ਕਿਉਂ ਨਾ ਭਾਜੀ ਖੜ ਜਾ ਕਿਉਂ ਨਾ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹਿੰਦਾ ਬੇਨਤੀ ਹੈ ਸਾਰੇ ਜਿਹੜੇ ਬਾਜੋ ਪਲੀਜ਼ ਪਲੀਜ਼ ਮੈਂ ਨਹੀਂ ਚੱਲਣ ਦੋ ਲੱਗਾ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਧੇ ਹਕਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਦੀ ਸੈਂਟਰ ਦੀ ਵੀ ਰਹੀ ਪੰਜਾਬ ਦੀ ਵੀ ਰਹੀ ਉਦੋਂ ਇਹਨਾਂ ਦੇ ਮੂੰਹ 'ਤੇ ਘੁੰਗਣੀਆਂ ਪਾਈਆਂ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਅਰੇ ਕੈਪਟਨ ਮਨਿੰਦਰ ਨੇ ਕੀ ਕੀਤਾ ਗਾਗਫਿਲਾਂ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਖੜ ਜਾ ਕਿਉਂ ਨਾ ਬੋਲੋ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੇਕਾ ਸਾਰੇ ਚੱਲ ਜਾਈਏ ਲੋਕਾਂ ਨੂੰ ਬਹੁਤ ਬਹੁਤ ਧੰਨਵਾਦ ਲੋਕਾਂ ਦਾ ਬੋਲ ਬੋਲ ਜੀ ਬੇਨਤੀ ਆ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਔੜੇ ਕੈਪਟਨ ਅਮਰਿੰਦਰ ਨੇ ਕੀ ਕੀਤਾ ਗਾਗਸਿਰਾਂ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਖੜ ਜਾ ਕਿਉਂ ਨਾ ਬੋਲ ਬਾਈ ਜੀ ਪਲੀਜ਼ ਬੇਨਤੀ ਐ ਮੈਂ ਕਹ ਬੇਨਤੀ ਐ ਸਾਰੇ ਜਿਹੜੇ ਬਾਈਓ प्लीज़ प्लीज़ बहुत धन्यवाद बहुत बहुत धन्यवाद अगली बेनती बाई जी